ਹੈਲੋ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਹੈ ਗਗਨਦੀਪ ਸੇਖਵਾਂ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸ੍ਰੀ ਗੁਰੂ ਰਾਮਦਾਸ ਕੋਚਿੰਗ ਸੈਂਟਰ ਵੱਲੋਂ। ਦੋਸਤੋ, ਜਿਸ ਤਰ੍ਹਾਂ ਕਿ ਮੈਂ ਕੱਲ੍ਹ ਵੀ ਤੁਹਾਨੂੰ time and work the video provide ਕੀਤੀ ਸੀ ਅਤੇ ਉਸ ਵਿੱਚ ਬੇਸਿਕ ਕਨਸੈਪਟ ਦੱਸਿਆ ਸੀ ਅਤੇ ਨਾਲ ਹੀ ਦੋ ਸਮ ਵੀ ਕਰਵਾਏ ਸਨ ਜੋ ਕਿ ਪੰਜਾਬ ਗੌਰਮੈਂਟ ਦੁਆਰਾ ਪੁੱਛੇ ਜਾ ਰਹੇ ਹਨ। ਬਹੁਤ ਜ਼ਿਆਦਾ ਪੇਪਰਾਂ ਵਿੱਚ ਉਹ ਸਮ ਪੁੱਛੇ ਗਏ ਹਨ ਅਤੇ ਉਹਨਾਂ ਨੂੰ ਕਰਨ ਦਾ ਵੀ ਹੈ ਜੋ ਮੈਂ ਤੁਹਾਨੂੰ ਕੱਲ੍ਹ ਦੱਸਿਆ ਹੈ। ਜੇਕਰ ਨਹੀਂ ਦੇਖੀ ਵੀਡੀਓ ਤਾਂ ਤੁਸੀਂ ਉਸ ਨੂੰ ਜ਼ਰੂਰ ਦੇਖਣਾ, ਤਾਂ ਜੋ ਤੁਸੀਂ ਕੰਪੀਟੀਟਿਵ ਐਗਜ਼ਾਮ ਦੇ ਵਿੱਚ ਸਪੀਡ ਮੈਥ ਜੋ ਕਿਹਾ ਜਾਂਦਾ ਹੈ, ਉਸ ਦੇ ਅਕੋਰਡਿੰਗ ਤੁਸੀਂ ਸਪੀਡ ਮੈਥ ਦੇ ਰਾਹੀਂ ਹੀ ਸਮ ਨੂੰ ਸੋਲਵ ਕਰ ਸਕਦੇ ਹੋ। ਅਤੇ ਜੇਕਰ ਦੇਖਿਆ ਜਾਵੇ ਤਾਂ ਫੋਰਮੂਲੇ ਦੇ ਅਕੋਰਡਿੰਗ ਸਾਡਾ ਟਾਈਮ ਬਹੁਤ ਜ਼ਿਆਦਾ ਕੰਜ਼ਿਊਮ ਹੁੰਦਾ ਹੈ ਅਤੇ ਅਸੀਂ ਉਸੇ ਟਾਈਮ ਤੋਂ ਹੀ ਬਚਣਾ ਹੈ, ਟਾਈਮ ਨੂੰ ਬਚਾਉਣਾ ਹੈ। ਜੇਕਰ ਸਮ ਦੋ ਜਣਿਆਂ ਦਾ ਸੋਲਵ ਹੋ ਰਿਹਾ ਹੈ, ਇੱਕ ਦਾ 30 ਸੈਕਿੰਡ ਵਿੱਚ ਸੋਲਵ ਹੋ ਰਿਹਾ ਹੈ ਅਤੇ ਦੂਸਰੇ ਦਾ 60 ਸੈਕਿੰਡ ਵਿੱਚ, ਤਾਂ 30 ਸੈਕਿੰਡ ਵਾਲਾ ਕੀ ਹੈ ਅੱਗੇ ਜਾਵੇਗਾ, ਮੈਰਿਟ ਦੇ ਵਿੱਚ ਆਵੇਗਾ, ਬਟ 60 ਸੈਕਿੰਡ ਵਾਲਾ ਪਿੱਛੇ ਰਹਿ ਜਾਵੇਗਾ। ਤਾਂ ਦੋਸਤੋ, ਸਾਰੇ ਸੋਲਵ ਤਾਂ ਕਰ ਲੈਂਦੇ ਹਨ, ਬਟ ਕੀ ਹੈ, ਟਾਈਮ ਹੈ ਜੋ ਉਹ ਮੇਨ ਇੱਥੇ ਸਾਡਾ ਮਾਇਨਾ ਰੱਖਦਾ ਹੈ। ਟਾਈਮ ਨੂੰ ਬਚਾਉਣਾ ਹੈ ਅਸੀਂ, ਤਾਂ ਜੋ ਪੇਪਰ ਦੇ ਵਿੱਚੋਂ ਵਧੀਆ ਨੰਬਰ ਤਾਂ ਲੈ ਕੇ ਜਾ ਸਕੀਏ ਅਤੇ ਨਾਲ ਹੀ ਪੇਪਰ ਨੂੰ ਟਾਈਮ ਦੇ ਵਿੱਚ ਕਰ ਵੀ ਸਕੀਏ ਅਤੇ ਵੱਧ ਤੋਂ ਵੱਧ ਕੁਐਸਚਨ ਵੀ ਕਰ ਸਕੀਏ। ਤਾਂ ਦੋਸਤੋ, ਜ਼ਿਆਦਾ ਟਾਈਮ ਨਾ ਵੇਸਟ ਕਰਦੇ ਹੋਏ ਮੈਂ ਤੁਹਾਨੂੰ ਨਹੀਂ ਕਹਾਂਗਾ ਕਿ ਚੈਨਲ ਨੂੰ ਸਬਸਕ੍ਰਾਈਬ ਕਰੋ, ਕਮੈਂਟ ਕਰੋ, ਲਾਈਕ ਕਰੋ ਅਤੇ ਵੱਧ ਤੋਂ ਵੱਧ ਸ਼ੇਅਰ ਕਰੋ। ਤਾਂ ਦੋਸਤੋ, ਉਹ ਤੁਹਾਡਾ ਕੰਮ ਹੈ, ਤੁਸੀਂ ਆਪੇ ਦੇਖਣਾ ਹੈ ਕਿ ਵੀਡੀਓ ਵਧੀਆ ਲੱਗਦੀ ਹੈ ਤਾਂ ਉਸਨੂੰ ਲਾਈਕ ਜੇ ਕਰਨਾ ਹੈ ਤਾਂ ਕਰੋ, ਨਹੀਂ ਕਰਨਾ ਤਾਂ ਨਾ ਕਰੋ। ਦੋਸਤੋ, ਉਹ ਮੇਰਾ ਕੰਮ ਨਹੀਂ ਹੈ, ਉਹ ਤੁਹਾਡਾ ਕੰਮ ਹੈ। ਮੇਰਾ ਕੰਮ ਹੈ ਓਨਲੀ ਤੁਹਾਨੂੰ ਟੀਚ ਕਰਨਾ ਅਤੇ ਤੁਹਾਨੂੰ ਵਧੀਆ ਵਧੀਆ ਚੀਜ਼ਾਂ ਦੱਸਣੀਆਂ ਜੋ ਕਿ ਐਗਜ਼ਾਮ ਦੇ ਪੁਆਇੰਟ ਆਫ View ਦੇ ਨਾਲ ਤੁਹਾਨੂੰ ਅੱਗੇ ਲੈ ਕੇ ਜਾ ਸਕਦੀਆਂ ਹਾਂ। ਤਾਂ ਅੱਜ ਦੀ ਆਪਾਂ ਗੱਲ ਕਰਦੇ ਹਾਂ, ਕੱਲ੍ਹ ਦੋ ਕੁਐਸਚਨ ਕਰ ਲਏ ਸਨ, ਅੱਜ ਆਪਾਂ ਨੈਕਸਟ ਕੁਐਸਚਨ ਤਾਂ ਕਰਾਂਗੇ। ਤਾਂ ਤੁਹਾਨੂੰ ਦੋਸਤੋ ਕੱਲ੍ਹ ਮੈਂ ਦੋ ਫੋਰਮੂਲੇ ਦੱਸੇ ਸਨ, ਇੱਕ ਟੂਗੇਦਰ ਵਾਲਾ ਅਤੇ ਇੱਕ ਅਲੋਨ ਵਾਲਾ। ਤਾਂ ਦੋ ਦੱਸੇ ਸਨ, ਉਸ ਵਿੱਚ ਟੂਗੇਦਰ ਵਿੱਚ ਤਾਂ ਅਸੀਂ ਕਰਦੇ ਸੀ a ਗੁਣਾ b ਬਟਾ a minus b, sorry a plus b, ਅਤੇ ਅਲੋਨ ਵਿੱਚ ਕਰਦੇ ਸੀ a ਗੁਣਾ b ਬਟਾ a minus b। ਤਾਂ ਇਹ ਸੀ ਦੋਸਤੋ ਦੋ ਫੋਰਮੂਲੇ ਸਨ ਜੋ ਕਿ ਬਣੇ ਹਨ। ਬਟ ਅੱਜ ਜੋ ਅਸੀਂ ਕੁਐਸਚਨਸ ਕਰਾਂਗੇ, ਸੋਲਵ ਕਰਾਂਗੇ, ਅਸੀਂ ਇਹਨਾਂ ਨੂੰ ਯਾਦ ਰੱਖਣਾ ਹੈ, ਬਟ ਪੇਪਰ ਦੇ ਵਿੱਚ ਹੈ ਦੋਸਤੋ ਅਸੀਂ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਕਰਨਾ। ਤਾਂ ਅਸੀਂ ਇਹਨਾਂ ਤੋਂ ਤਾਂ ਬਚਣਾ ਹੈ। ਜੇਕਰ ਇਹਨਾਂ ਨੂੰ ਅਸੀਂ ਕਰਦੇ ਹਾਂ ਤਾਂ ਸਾਡਾ ਟਾਈਮ ਜ਼ਿਆਦਾ ਕੰਜ਼ਿਊਮ ਹੋਵੇਗਾ, ਤਾਂ ਟਾਈਮ ਤਾਂ ਅਸੀਂ ਕੰਜ਼ਿਊਮ ਕਰਨਾ ਨਹੀਂ। ਤਾਂ ਦੋਸਤੋ, ਕੋਸ਼ਿਸ਼ ਕਰਨੀ ਹੈ ਵੱਧ ਤੋਂ ਵੱਧ ਪੈਨ ਅਤੇ ਕਾਪੀ ਨੂੰ ਯੂਜ਼ ਨਾ ਕਰੀਏ, ਅਸੀਂ ਓਰਲੀ ਹੀ ਸਮ ਨੂੰ ਸੋਲਵ ਕਰ ਦਈਏ। ਤਾਂ ਕਿਸ ਤਰ੍ਹਾਂ ਹੋਵੇਗਾ? ਉਹ ਇਸ ਤਰ੍ਹਾਂ ਹੋਵੇਗਾ ਜਿਸ ਤਰ੍ਹਾਂ ਮੈਂ ਤੁਹਾਨੂੰ ਕਰਵਾਉਣ ਲੱਗਾ ਹਾਂ। ਤਾਂ ਦੋਸਤੋ, ਟਾਈਮ ਐਂਡ ਵਰਕ ਦਾ ਮੈਂ ਇਸ ਕਰਕੇ ਲਿਆ ਹੈ ਟੌਪਿਕ ਤਾਂ ਜੋ ਇਹ ਈਜ਼ਲੀ ਤੁਹਾਨੂੰ ਸਮਝ ਆ ਸਕੇ। ਜਿਨ੍ਹਾਂ ਨੂੰ ਸਮਝ ਆ ਰਿਹਾ ਹੈ ਜਾਂ ਪਹਿਲਾਂ ਇਸ ਦਾ ਪਤਾ ਹੈ, ਤਾਂ ਉਹਨਾਂ ਦੇ ਲਈ ਇਹ ਹੋਵੇਗਾ ਕਿ ਬਹੁਤ ਸੌਖਾ ਟੌਪਿਕ ਹੈ। ਬਟ ਨਹੀਂ ਦੋਸਤੋ, ਇਸ ਤੋਂ ਅੱਗੇ ਆਪਾਂ ਟੌਪਿਕ ਕਰਾਂਗੇ ਤਾਂ ਉਹਨਾਂ ਨੂੰ ਵੀ ਆਪਾਂ ਵਿਦਆਊਟ ਫਾਰਮੂਲੇ ਦੇ ਨਾਲ ਹੀ ਕਰਾਂਗੇ ਅਤੇ ਕਿਸ ਤਰ੍ਹਾਂ ਕਰਾਂਗੇ ਤਾਂ ਉਹ ਤੁਸੀਂ ਵੀਡੀਓ ਦੇ ਨਾਲ ਕੰਟੀਨਿਊ ਰਹਿਣਾ। ਤਾਂ ਅੱਜ ਦਾ ਸਮ ਹੈ ਦੋਸਤੋ, A can do a piece of work in 5 days and B can do it in 6 days. How long will they take if both work together? ਮਤਲਬ ਦੋਸਤੋ, ਸਭ ਤੋਂ ਪਹਿਲਾਂ ਤਾਂ ਅਸੀਂ ਮੈਥ ਦੇ ਵਿੱਚ ਸਟੇਟਮੈਂਟ ਨੂੰ ਪੂਰਾ ਪੜ੍ਹਨਾ ਹੈ। ਇਹ ਨਹੀਂ ਹੈ ਕਿ ਅੱਧੀ ਸਟੇਟਮੈਂਟ ਪੜ੍ਹੀ ਅਤੇ ਅਸੀਂ ਸਮ ਨੂੰ ਸੋਲਵ ਕਰ ਦਿੱਤਾ। ਤਾਂ ਇਹ ਸਾਡੇ ਵਿੱਚ ਲਿਮੀਟੇਸ਼ਨ ਹੁੰਦੀ ਹੈ। ਐਗਜ਼ਾਮ ਨੂੰ ਜਦ ਅਸੀਂ ਐਗਜ਼ਾਮ ਦੇ ਵਿੱਚ ਬੈਠਦੇ ਹਾਂ ਤਾਂ ਅਸੀਂ ਬਹੁਤ ਹੀ ਜ਼ਿਆਦਾ ਪੈਨਿਕ ਹੋ ਜਾਂਦੇ ਹਾਂ। ਜੇਕਰ ਸਵਾਲ ਸਾਨੂੰ ਆਉਂਦਾ ਹੁੰਦਾ ਹੈ ਤਾਂ ਅਸੀਂ ਅੱਧੀ ਸਟੇਟਮੈਂਟ ਪੜ੍ਹਦੇ ਹਾਂ ਅਤੇ ਅੱਧੀ ਸਟੇਟਮੈਂਟ ਨਹੀਂ ਪੜ੍ਹਦੇ, ਤਾਂ ਬਹੁਤ ਜ਼ਿਆਦਾ ਟਾਈਮ ਸਾਡਾ ਲੱਗ ਜਾਂਦਾ ਹੈ। ਤਾਂ ਅਸੀਂ ਉਸ ਤੋਂ ਬਚਣਾ ਹੈ। ਤਾਂ ਇਹ ਦੋਸਤੋ ਕਹਿ ਰਿਹਾ ਹੈ ਕਿ ਇਹ ਕੰਮ ਕਰਦਾ ਹੈ 5 ਦਿਨਾਂ ਵਿੱਚ, ਇਹ ਸਾਡਾ 5 ਦਿਨਾਂ ਵਿੱਚ ਕੰਮ ਕਰ ਰਿਹਾ ਹੈ ਅਤੇ B ਕਰ ਰਿਹਾ ਹੈ 6 ਦਿਨਾਂ ਦੇ ਵਿੱਚ। ਉਸਨੇ ਇਹੀ ਕਿਹਾ ਹੈ ਕਿ A 5 ਦਿਨਾਂ ਵਿੱਚ ਕੰਮ ਕਰਦਾ ਹੈ ਤੇ B 6 ਦਿਨਾਂ ਵਿੱਚ ਕਰਦਾ ਹੈ, ਤਾਂ ਕਿੰਨਾ ਟਾਈਮ ਲੱਗੇਗਾ ਜੇਕਰ ਦੋਨੋਂ ਰਲ ਕੇ ਕੰਮ ਕਰਨਗੇ, ਟੂਗੇਦਰ ਕੰਮ ਕਰਨਗੇ? ਤਾਂ ਫਾਰਮੂਲਾ ਅਸੀਂ ਰੱਖ ਦਿੰਦੇ ਹਾਂ ਪਹਿਲਾਂ, ਸਭ ਤੋਂ ਪਹਿਲਾਂ ਫਾਰਮੂਲੇ ਦੇ ਨਾਲ ਕਰਦੇ ਹਾਂ। 5 ਗੁਣਾ 6 ਬਟਾ 6 5 30 ਬਟਾ 11, 11 ਦੂਣਾ 22 ਤੇ 22 ਤੇ ਕਿੰਨੇ ਹੁੰਦੇ ਹਨ? 8 30 ਹੁੰਦੇ ਹਨ। ਤਾਂ 11, ਇਹ ਕੀ ਆ ਗਿਆ? ਸਾਡਾ ਆਨਸਰ ਆ ਗਿਆ। ਤਾਂ ਅਸੀਂ ਇਸ ਤਰ੍ਹਾਂ ਨਹੀਂ ਕਰਨਾ ਦੋਸਤੋ, ਇਹ ਤਾਂ ਸੀ ਫਾਰਮੂਲਾ। ਤਾਂ ਜੇਕਰ ਤੁਹਾਨੂੰ ਫਾਰਮੂਲੇ ਦੇ ਨਾਲ ਆਉਂਦੇ ਹਨ ਤਾਂ ਫਾਰਮੂਲੇ ਨਾਲ ਕਰੋ। ਹੁਣ ਦੋਸਤੋ, ਅਸੀਂ ਕਰਦੇ ਹਾਂ ਐਲਸੀਐਮ, ਐਲਸੀਐਮ ਬੇਸਡ ਕਰਦੇ ਹਾਂ ਦੋਸਤੋ, ਇਹੀ ਸਮ ਕਰਦੇ ਹਾਂ ਅਸੀਂ ਐਲਸੀਐਮ ਬੇਸਡ। ਐਲਸੀਐਮ ਦੇ ਵਿੱਚ ਕੀ ਕਰਨਾ ਹੈ? ਅਸੀਂ 5 ਅਤੇ 6 ਦਾ ਦੋਨਾਂ ਦਾ ਐਲਸੀਐਮ ਲੈ ਲੈਂਦੇ ਹਾਂ। 5 ਅਤੇ 6 ਦਾ ਕਿੰਨਾ ਹੁੰਦਾ ਹੈ ਦੋਸਤੋ? 30 ਐਲਸੀਐਮ ਹੁੰਦਾ ਹੈ ਦੋਸਤੋ। ਹੁਣ ਅਸੀਂ ਦੇਖਦੇ ਹਾਂ ਕਿ ਇਹ 5 ਦਿਨ ਵਿੱਚ ਕੰਮ ਕਰਦਾ ਹੈ, ਤਾਂ ਅਸੀਂ ਦੇਖਦੇ ਹਾਂ 30 ਬਟਾ 5 ਕਰਕੇ 5 ਨੂੰ ਅਸੀਂ 6 ਨਾਲ ਗੁਣਾ ਕਰਕੇ ਤਾਂ 30 ਆਉਂਦਾ ਹੈ ਤੇ 6 ਨੂੰ 5 ਨਾਲ ਗੁਣਾ ਕਰਕੇ ਤਾਂ ਕਿੰਨਾ ਆਉਂਦਾ ਹੈ? 30 ਆਉਂਦਾ ਹੈ। ਟੂਗੇਦਰ ਕਿਆ ਹੈ? ਅਸੀਂ ਦੋਨਾਂ ਨੂੰ ਜੋੜ ਦਿੰਦੇ ਹਾਂ, 6 ਤੇ 5 11। ਤਾਂ ਅਸੀਂ ਟੋਟਲ ਦੇਖਿਆ ਸੀ ਵਰਕ ਹੋ ਰਿਹਾ ਸੀ 30 ਦਿਨਾਂ ਦੇ ਵਿੱਚ, ਇਹ ਕਹਿ ਰਿਹਾ ਹੈ ਦੋਨੋਂ ਕੰਮ ਕਰ ਰਹੇ ਹਨ 11 ਦਿਨਾਂ ਦੇ ਵਿੱਚ, ਤਾਂ ਆਨਸਰ ਤਾਂ ਸਾਡਾ ਓਨਾ ਹੀ ਆ ਜਾਵੇਗਾ।
ਤੁਹਾਨੂੰ ਪਤਾ ਲੱਗੇਗਾ ਕਿ LCM based ਹੈ ਜੋ ਕਿੱਥੇ ਜਾ ਕੇ ਸਾਨੂੰ ਬਹੁਤ ਹੀ ਜ਼ਿਆਦਾ ਸਾਡੇ ਲਈ ਹੈਲਪਫੁਲ ਹੋਵੇਗਾ। ਤਾਂ ਫਾਰਮੂਲਾ ਕਿੱਥੇ ਹੈਲਪਫੁਲ ਹੁੰਦਾ ਹੈ, ਤੁਹਾਨੂੰ ਅੱਗੇ ਜਾ ਕੇ ਪਤਾ ਲੱਗੇਗਾ। ਤਾਂ ਦੋਸਤੋ, ਇਸ ਦਾ ਆਨਸਰ ਅਸੀਂ ਫਾਰਮੂਲੇ ਦੇ ਨਾਲ ਵੀ ਕਰ ਸਕਦੇ ਹਾਂ ਤੇ ਵਿਦਆਊਟ ਫਾਰਮੂਲਾ ਵੀ ਕਰ ਸਕਦੇ ਹਾਂ, ਬਟ ਉਸ ਵਿੱਚ ਸਾਨੂੰ ਕੀ ਹੈ, LCM ਹੈ ਜੋ ਉਸ ਬਾਰੇ ਪਤਾ ਹੋਣਾ ਚਾਹੀਦਾ ਹੈ। LCM ਵੱਖਰਾ ਟੌਪਿਕ ਹੈ ਤੇ ਉਸ ਦੇ ਮੈਂ ਸਮ ਲੈ ਕੇ ਆਵਾਂਗਾ, ਬਟ ਆਪਾਂ ਹੁਣ ਟਾਈਮ ਐਂਡ ਵਰਕ ਦੀ ਗੱਲ ਕਰ ਰਹੇ ਹਾਂ। ਤਾਂ ਟਾਈਮ ਐਂਡ ਵਰਕ ਦੇ ਵਿੱਚ ਸਾਨੂੰ LCM ਆਉਣਾ ਚਾਹੀਦਾ ਹੈ। LCM ਸਾਡੇ ਸਾਰੇ ਮੈਥ ਦੇ ਵਿੱਚ ਹੀ ਚੱਲੇਗਾ, LCM ratio ਚੱਲੇਗਾ ਹੀ ਚੱਲੇਗਾ, ਐਵਰੇਜ ਵੀ ਚੱਲੇਗਾ। ਤਾਂ ਦੋਸਤੋ, ਸਾਰਿਆਂ ਦੇ ਉੱਤੇ ਸਾਡੀ ਕਮਾਂਡ ਹੋਣੀ ਬਹੁਤ ਜ਼ਰੂਰੀ ਹੈ। ਜੇਕਰ ਸਾਡੀ ਇਹਨਾਂ ਦੇ ਉੱਪਰ ਕਮਾਂਡ ਹੋ ਗਈ ਤਾਂ ਸਾਡਾ ਸਾਰਾ ਮੈਥ ਆ ਗਿਆ, ਮੈਥ ਦੇ ਉੱਪਰ ਸਾਡੀ ਕਮਾਂਡ ਹੋ ਗਈ। ਤਾਂ ਦੋਸਤੋ, ਨੈਕਸਟ ਕੁਐਸਚਨ ਹੈ, ਉਹ ਕਹਿੰਦਾ ਹੈ, ਉਸਨੇ ਇਹ ਲਿਖਿਆ ਹੋਇਆ ਹੈ ਕਿ A, B and C can do a piece of work in 6, 12, 24 days respectively. They all together will complete the work in, ਕਿੰਨੇ ਚਿਰ ਵਿੱਚ ਉਹ ਰਲ ਕੇ ਕੰਮ ਕਰਨਗੇ? ਤਾਂ ਦੋਸਤੋ, ਇੱਥੇ ਹੁਣ ਉਹਨਾਂ ਨੇ A, B, C ਦੀ ਗੱਲ ਕਰ ਦਿੱਤੀ, A, B ਅਤੇ C, but ਸਾਡਾ ਫਾਰਮੂਲਾ ਤਾਂ ਕਹਿ ਰਿਹਾ ਹੈ A ਗੁਣਾ B, ਤਾਂ ਰੌਲਾ ਪੈ ਜਾਵੇਗਾ ਇੱਥੇ ਆ ਕੇ। ਜੇਕਰ ਅਸੀਂ ਫਾਰਮੂਲਾ ਪ੍ਰੇਮੀ ਹਾਂ ਤਾਂ ਸਾਡਾ ਗਲਤ ਹੋ ਜਾਵੇਗਾ। ਤਾਂ ਦੋਸਤੋ, LCM based ਹੈ, LCM ਦੇ ਨਾਲ ਅਸੀਂ ਟਾਈਮ ਐਂਡ ਵਰਕ ਦੇ ਕੁਐਸਚਨ ਕਰਨੇ ਹਨ। ਜਿਨ੍ਹਾਂ ਨੂੰ ਟਾਈਮ ਐਂਡ ਵਰਕ ਬਾਰੇ ਨਹੀਂ ਪਤਾ, ਤਾਂ ਦੋਸਤੋ ਉਹਨਾਂ ਦੇ ਲਈ ਕੀ ਹੈ, LCM ਨੂੰ ਸਿੱਖ ਲਓ, ਤਾਂ ਤੁਹਾਡੇ ਲਈ ਕੀ ਹੈ, ਇਹ ਬਹੁਤ ਹੀ ਜ਼ਿਆਦਾ ਬੈਨੀਫੀਸ਼ੀਅਲ ਵੀਡੀਓ ਹੋਵੇਗੀ ਅਤੇ ਪੇਪਰ ਦੇ ਵਿੱਚ ਸਪੀਡ ਮੈਥ ਦੇ ਨਾਲ ਤੁਸੀਂ ਸਮ ਕਰੋਗੇ। ਤਾਂ ਦੋਸਤੋ, ਕਹਿੰਦਾ ਹੈ A 6 ਦਿਨਾਂ 'ਚ ਕੰਮ ਕਰਦਾ ਹੈ, B 12 ਦਿਨਾਂ 'ਚ ਕੰਮ ਕਰਦਾ ਹੈ ਤੇ C 24 ਦਿਨਾਂ 'ਚ ਕੰਮ ਕਰਦਾ ਹੈ। ਤਾਂ ਤਿੰਨਾਂ ਦਾ LCM ਕਿੰਨਾ ਆਵੇਗਾ? 24 ਆਵੇਗਾ। LCM ਦਾ ਮਤਲਬ ਹੈ ਕਿ 6 ਨੂੰ ਕਿੰਨੇ ਨਾਲ ਗੁਣਾ ਕਰੀਏ 24 ਆ ਜਾਵੇ? 6 ਨੂੰ ਅਸੀਂ 4 ਨਾਲ ਗੁਣਾ ਕਰਾਂਗੇ, 12 ਨੂੰ ਅਸੀਂ 2 ਨਾਲ ਗੁਣਾ ਕਰਾਂਗੇ ਤੇ 24 ਨੂੰ ਤਾਂ ਅਸੀਂ 1 ਨਾਲ ਹੀ ਗੁਣਾ ਕਰਾਂਗੇ। ਮਤਲਬ ਕੀ ਹੈ, ਇਹ ਸਾਡਾ ਹੈ ਜੋ ਟੂਗੇਦਰ ਦਾ ਕੰਮ ਨਿਕਲ ਆਵੇਗਾ, 4 ਤੇ 2 6 ਤੇ 1 7 ਨਿਕਲ ਆਵੇਗਾ। ਤਾਂ ਟੋਟਲ ਦੱਸਣਾ ਹੈ ਅਸੀਂ ਟੂਗੇਦਰ ਦਾ। ਤਾਂ ਦੇਖਿਆ 24 ਦਾ ਟੋਟਲ ਵਰਕ ਹੈ, 7 ਜਾਣੇ ਰਲ ਕੇ ਕਰਨਗੇ ਤਾਂ ਕਿੰਨਾ ਆਵੇਗਾ? 7 ਤੀਆ 21, 21 ਤੇ 3 24 ਹੁੰਦੇ ਹਨ, 3 ਸਹੀ 3/7 ਕੀ ਆ ਜਾਵੇਗਾ, ਸਾਡਾ ਆਨਸਰ ਆ ਜਾਵੇਗਾ। ਤਾਂ ਦੋਸਤੋ, ਸਾਨੂੰ LCM ਆਉਣਾ ਬਹੁਤ ਜ਼ਰੂਰੀ ਹੈ। LCM ਦਾ ਸੌਖੀ ਟ੍ਰਿਕ ਦੱਸ ਦੇਵਾਂ ਦੋਸਤੋ, ਵੱਡੀ ਰਕਮ ਨੂੰ ਟਾਰਗੇਟ ਕਰ ਲਵੋ। ਜੇਕਰ ਦੋ ਰਕਮਾਂ ਵੱਡੀ ਰਕਮ ਤੇ ਜਾ ਰਹੀਆਂ ਹਨ ਤਾਂ ਠੀਕ ਹੈ, ਨਹੀਂ ਤਾਂ ਇਸ ਦਾ ਟੇਬਲ ਪੜ੍ਹੀ ਚੱਲੋ, ਤਾਂ ਕੋਈ ਤਾਂ ਅੱਖਰ ਆਵੇਗਾ ਜਿਸ ਤੇ ਉਹ ਦੋ ਰਕਮਾਂ ਵੀ ਕੱਟੀਆਂ ਜਾਣਗੀਆਂ, ਤਾਂ ਉਹ ਕੀ ਹੋ ਜਾਵੇਗਾ? ਸਾਡਾ LCM ਹੋ ਜਾਵੇਗਾ। ਇਸ ਦਾ ਆਨਸਰ ਆ ਗਿਆ ਦੋਸਤੋ 3 ਸਹੀ 3/7। ਇਸ ਤੋਂ ਅੱਗੇ ਹੈ, A and B together can do a piece of work in 6 days. If A alone can do it in 9 days, in how many days can B alone do it? A ਅਤੇ B ਦੋਨੇ ਕੰਮ ਕਰਦੇ ਹਨ ਦੋਸਤੋ। A ਅਤੇ B ਦੋਨੋਂ ਕੰਮ ਕਰਦੇ ਹਨ ਕਿੰਨੇ ਦਿਨਾਂ ਵਿੱਚ? A ਅਤੇ B ਕੰਮ ਕਰ ਰਹੇ ਹਨ 6 days ਅਤੇ A alone ਕੰਮ ਕਰ ਰਿਹਾ ਹੈ 9 days। ਤਾਂ ਦੋਸਤੋ, A ਅਤੇ B ਕਿਆ ਹੈ? ਇਹ ਸਾਡੇ ਲਈ ਕੀ ਹੈ? ਕਲੰਬ ਕਰ ਲਵੋ, ਇਸ ਨੂੰ ਇਕੱਠੇ ਕਰ ਲਵੋ। ਮਤਲਬ ਕੀ ਹੈ? ਇਸ ਨੂੰ A ਮੰਨ ਲਓ ਜਾਂ B ਮੰਨ ਲਓ। ਮਤਲਬ ਕੀ ਹੈ? A 6 ਦਿਨਾਂ 'ਚ ਕਰਦਾ ਹੈ। ਸਾਡਾ ਬਿਲਕੁਲ ਉਹੀ ਫਾਰਮੂਲਾ ਚੱਲੇਗਾ। ਅਸੀਂ 9 ਅਤੇ 6 ਦਾ LCM ਲਵਾਂਗੇ। 6 ਤੇ 9 ਦੂਣੀ 18, ਮਤਲਬ ਕੀ ਹੈ? ਇਹ 6 ਤੇ ਜਾਵੇਗਾ। ਦੋਸਤੋ, ਆਪਾਂ ਦੂਸਰਾ ਮਾਰਕਰ ਯੂਜ਼ ਕਰ ਲੈਂਦੇ ਹਾਂ। ਇਹ ਕਿੰਨਾ ਹੈ? 18 ਆ ਜਾਵੇਗਾ। ਮਤਲਬ ਕੀ ਹੈ? LCM ਕਿੰਨਾ ਆ ਗਿਆ ਸਾਡਾ? 18 ਆ ਗਿਆ। ਤਾਂ 6 ਨੂੰ ਕਿੰਨੇ ਨਾਲ ਗੁਣਾ ਕਰੀਏ? 6 ਤੀਏ 18 ਹੁੰਦਾ ਹੈ ਅਤੇ 9 ਦੂਣੀ 18 ਹੁੰਦਾ ਹੈ। ਉਹਨਾਂ ਨੇ ਪੁੱਛਿਆ ਹੈ ਅਲੋਨ, ਤਾਂ ਇਸ ਨੂੰ ਮਾਈਨਸ ਕਰ ਦਿੰਦੇ ਹਾਂ। ਤਿੰਨਾਂ ਚੋਂ 2 ਗਿਆ, 1 ਰਹਿ ਗਿਆ ਤੇ ਟੋਟਲ ਕੰਮ ਕਿੰਨਾ ਹੈ ਸਾਡਾ? 18 ਹੈ ਤੇ ਇੱਕ ਜਾਣਾ ਕਰੇਗਾ। ਮਤਲਬ ਕੀ ਹੈ? 18/1 ਕੀਤਾ ਤਾਂ ਕਿੰਨਾ ਆ ਗਿਆ ਸਾਡਾ? 18। ਕੀ ਆ ਜਾਵੇਗਾ ਸਾਡਾ? ਆਨਸਰ ਆ ਜਾਵੇਗਾ। ਤਾਂ ਦੋਸਤੋ, ਤੁਸੀਂ ਇਹੋ ਜਿਹੇ ਸਮ ਦੇ ਵਿੱਚ ਉਲਝਣਾ ਨਹੀਂ ਹੈ। ਜੇ A ਅਤੇ B ਦੇ ਦਿੱਤਾ ਤਾਂ A ਅਤੇ B ਨੂੰ ਸਮਝ ਲਓ ਕਿ ਇਹ ਇੱਕੋ ਹੀ ਹਨ, ਭਾਵੇਂ A ਮੰਨ ਲਓ ਭਾਵੇਂ B ਮੰਨ ਲਓ। ਮਤਲਬ ਕੀ ਹੈ? A ਅਤੇ B ਦਾ ਇੱਕ ਗਰੁੱਪ ਹੈ। ਤਾਂ ਗਰੁੱਪ ਮੰਨ ਕੇ ਇਹੋ ਜਿਹਾ ਕੁਐਸਚਨ ਕਰੋ। ਇੱਥੇ ਕੀ ਆ ਜਾਵੇਗਾ ਸਾਡਾ ਆਨਸਰ? 18 ਆ ਜਾਵੇਗਾ। ਇਸ ਤੋਂ ਅੱਗੇ ਹੈ ਦੋਸਤੋ, ਇਸ ਤੋਂ ਅਗਲਾ ਸਮ ਹੈ ਜੋ ਉਹ ਹੈ, ਉਹ ਕਹਿ ਰਿਹਾ ਹੈ, A can do 1/3 of work, 1/3 work in 5 days and B can do 2/5 of the work in 10 days. In how many days both A and B together can do the work? ਤਾਂ ਦੋਸਤੋ, ਉਹਨਾਂ ਨੇ ਫ੍ਰੈਕਸ਼ਨ ਵਿੱਚ ਦੇ ਕੇ ਤੇ ਕੰਮ ਦਿੱਤਾ ਹੈ, ਤਾਂ ਥੋੜਾ ਜਿਹਾ ਸਮ ਨੂੰ ਲੈਂਥੀ ਬਣਾਇਆ ਹੋਇਆ ਹੈ। ਤਾਂ ਕਿਸ ਤਰ੍ਹਾਂ ਕਰਨਾ ਹੈ? ਬਿਲਕੁਲ ਸੇਮ ਕਰਨਾ ਹੈ। A ਕੀ ਕਰਦਾ ਹੈ? 1/3, 1/3 ਕੰਮ ਕਰਦਾ ਹੈ 5 ਦਿਨਾਂ 'ਚ। B ਕੀ ਕਰਦਾ ਹੈ? B ਕੰਮ ਕਰਦਾ ਹੈ 2/5, ਮਤਲਬ 2/5 ਕਿੰਨੇ ਦਿਨਾਂ 'ਚ ਕਰਦਾ ਹੈ ਸਾਡਾ? 10 ਡੇਜ਼। ਤਾਂ ਇਸ ਨੂੰ ਦੇਖੋ ਦੋਸਤੋ, 1 ਨੂੰ 5 ਨਾਲ ਗੁਣਾ ਕਰੀਏ ਤਾਂ ਕਿੰਨਾ ਆਉਂਦਾ ਹੈ? 5 ਆਉਂਦਾ ਹੈ। ਤਾਂ 3 ਨੂੰ ਕਿੰਨੇ ਨਾਲ ਗੁਣਾ ਕਰੀਏ? 5 ਨਾਲ ਗੁਣਾ ਕਰੀਏ ਤਾਂ ਕਿੰਨਾ ਆਵੇਗਾ? 15 ਆਵੇਗਾ। ਤਾਂ ਦੋਸਤੋ, ਸਾਡਾ ਕੀ ਆ ਜਾਵੇਗਾ? ਇਹ ਕਿੰਨੇ ਦਿਨਾਂ 'ਚ ਕੰਮ ਕਰਦਾ ਹੈ? 15 ਦਿਨਾਂ 'ਚ। ਦੂਸਰੀ ਗੱਲ ਜੇ ਦੇਖਣਾ ਹੈ, ਜੇਕਰ 1/3 ਬਰਾਬਰ 5 ਹੈ ਤਾਂ ਇੱਧਰ ਲੈ ਜਾਵਾਂਗੇ, ਕੀ ਹੋ ਜਾਵੇਗਾ? 5 ਗੁਣਾ 3/1 ਹੋ ਜਾਵੇਗਾ। ਤਾਂ ਕਿੰਨਾ ਆ ਜਾਵੇਗਾ? ਫਿਰ ਵੀ ਸਾਡਾ 15 ਤਾਂ ਆਵੇਗਾ। ਤਾਂ ਸਮਝਣ ਦੀ ਗੱਲ ਹੈ। ਹੁਣ ਦੇਖੋ, ਇਹ 2 ਹੈ, 2 ਬਰਾਬਰ ਕੀ ਹੈ? 10 ਹੈ। 2 ਨੂੰ ਕਿੰਨੇ ਨਾਲ ਗੁਣਾ ਕਰਕੇ 10 ਆਉਂਦਾ ਹੈ? 2 ਨੂੰ 5 ਨਾਲ ਗੁਣਾ ਕਰੀਏ ਤਾਂ 10 ਆਉਂਦਾ ਹੈ। ਬਹੁਤ ਹੀ ਜ਼ਿਆਦਾ ਲੈਂਥੀ ਮੈਥਡ ਦੇ ਨਾਲ ਕਰਵਾਇਆ ਜਾਂਦਾ ਹੈ। 5 ਨੂੰ 5 ਨਾਲ ਗੁਣਾ ਕਰ ਦੋ ਤਾਂ ਕਿੰਨਾ ਆ ਜਾਵੇਗਾ ਸਾਡਾ? 25 ਆ ਜਾਵੇਗਾ। ਤਾਂ ਦੋਸਤੋ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਇਹ ਸਮਝਣਾ ਜ਼ਰੂਰੀ ਹੈ ਵੀ ਇਹ ਕਿਸ ਤਰ੍ਹਾਂ ਹੋ ਰਿਹਾ ਹੈ। ਫਿਰ ਉਸ ਤੋਂ ਬਾਅਦ ਤਾਂ ਸਿੰਪਲ ਆ ਗਿਆ, A ਕੀ ਕੰਮ ਕਰਦਾ ਹੈ 15 ਦਿਨਾਂ 'ਚ ਤੇ B 25 ਦਿਨਾਂ 'ਚ ਕੰਮ ਕਰਦਾ ਹੈ। ਉਹਨਾਂ ਨੇ ਇਹੀ ਪੁੱਛਿਆ ਹੈ ਕਿ how many days both A and B together। ਉਹਨੇ ਟੂਗੇਦਰ ਦਾ ਪੁੱਛਿਆ ਹੈ, ਤਾਂ ਕੱਢ ਲਓ LCM ਦੋਨਾਂ ਦਾ। LCM ਕਿੰਨਾ ਹੈ? ਮਤਲਬ ਟੋਟਲ ਵਰਕ ਹੈ 25 ਦੂਣਾ 50, 25 ਤੀਆ 75, 75 ਤੇ ਕੀ ਹੈ 15 ਵੀ ਜਾਂਦਾ ਹੈ, ਤਾਂ 75 ਕੀ ਆ ਗਿਆ ਸਾਡਾ LCM। ਅਸੀਂ ਵੱਡੇ ਅੱਖਰ ਨੂੰ ਟਾਰਗੇਟ ਕੀਤਾ ਹੈ, ਤਾਂ 15 ਨੂੰ ਕਿੰਨੇ ਨਾਲ ਗੁਣਾ ਕਰੀਏ 75 ਆਊਗਾ? 15 5 75 ਆਊਗਾ ਤੇ 25 ਤੀਆ 75 ਆਉਂਦਾ ਹੈ। 5 ਤੇ 3 ਕਿੰਨੇ ਹੁੰਦੇ ਹਨ ਦੋਸਤੋ? 8 ਹੁੰਦਾ ਹੈ। ਕਿਉਂ ਜੋੜੇ ਹਨ? ਕਿਉਂਕਿ ਟੂਗੇਦਰ ਕਿਹਾ ਹੈ। ਤਾਂ 75/8 ਲਿਖ ਦਿੰਨੇ ਹਾਂ। 8 9 72, 72 ਤੇ 3 ਕਿੰਨੇ ਹੁੰਦੇ ਹਨ? 75/3/8 ਆ ਜਾਊਗਾ। ਤਾਂ 9 ਸਹੀ 3/8 ਕੀ ਆ ਜਾਵੇਗਾ ਸਾਡਾ ਆਨਸਰ ਆ ਜਾਵੇਗਾ। ਤਾਂ ਦੋਸਤੋ, ਇਹ ਸਨ ਅੱਜ ਦੇ ਟਾਈਮ ਐਂਡ ਵਰਕ ਦੇ ਕੁਐਸਚਨ। ਜੇਕਰ ਤੁਹਾਨੂੰ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਨਾ ਅਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀਡੀਓ ਨੂੰ, ਤਾਂ ਜੋ ਇਹ ਕਨਸੈਪਟ ਸਾਰਿਆਂ ਨੂੰ ਪਤਾ ਲੱਗ ਸਕੇ ਵੀ ਹੋ ਕੀ ਰਿਹਾ ਹੈ ਟਾਈਮ ਐਂਡ ਵਰਕ ਦੇ ਵਿੱਚ। ਜੇਕਰ ਅਸੀਂ ਐਲਸੀਐਮ ਮੈਥਡ ਯੂਜ਼ ਕਰਦੇ ਹਾਂ ਤਾਂ ਐਲਸੀਐਮ ਮੈਥਡ ਦੋਸਤੋ ਸਾਰੇ ਮੈਥ ਦੇ ਵਿੱਚ ਯੂਜ਼ ਹੁੰਦਾ ਹੈ ਤੇ ਮੈਥ ਬਹੁਤ ਸੌਖਾ ਬਣ ਜਾਂਦਾ ਹੈ। ਜੇਕਰ ਅਸੀਂ ਕਹੀਏ ਕਿ ਮੈਥ ਔਖਾ ਹੈ ਤਾਂ ਔਖਾ ਕਿਸ ਦੇ ਨਾਲ ਬਣਦਾ ਹੈ? ਫਾਰਮੂਲੇ ਦੇ ਨਾਲ ਬਣਦਾ ਹੈ। ਤਾਂ ਦੋਸਤੋ, ਡੇਲੀ ਵੀਡੀਓਜ਼ ਅਪਲੋਡ ਕਰਾਂਗਾ ਮੈਂ, ਜੇਕਰ ਤੁਸੀਂ ਦੇਖਣੀਆਂ ਚਾਹੁੰਦੇ ਹੋ, ਡੇਲੀ ਰੂਟੀਨ ਦੇ ਵਿੱਚ ਦੇਖਣੀਆਂ ਚਾਹੁੰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਨਾਲ ਬੈਲ ਆਈਕਨ ਤੇ ਪ੍ਰੈਸ ਕਰ ਦਵੋ ਤਾਂ ਜੋ ਤੁਹਾਨੂੰ ਅਪਡੇਸ਼ਨ ਡੇਲੀ ਮਿਲਦੀ ਰਹੇ। ਦੋਸਤੋ, ਕੱਲੀਆਂ ਮੈਥ ਦੀਆਂ ਨਹੀਂ, ਰੀਜ਼ਨਿੰਗ ਦੀਆਂ ਵੀ ਮਿਲਣਗੀਆਂ ਤੁਹਾਨੂੰ, ਹੋਰ ਸਬਜੈਕਟਾਂ ਦੀਆਂ ਮਿਲਣਗੀਆਂ, ਜੀਕੇ ਦੀਆਂ, ਪੋਲੀਟੀਕਲ ਦੀਆਂ, ਪੰਜਾਬੀ ਦੀਆਂ, ਜਿਸ ਦੀ ਮਰਜ਼ੀ ਵੀਡੀਓ ਦੇਖਣੀ ਹੈ ਤਾਂ ਤੁਹਾਨੂੰ ਪਲੇਲਿਸਟ ਦੇ ਵਿੱਚ ਜਾ ਕੇ ਵੀਡੀਓਜ਼ ਮਿਲ ਜਿਆ ਕਰਨਗੀਆਂ ਤੇ ਡੇਲੀ ਬੇਸ ਤੇ ਜੋ ਵੀਡੀਓਜ਼ ਹੋਣਗੀਆਂ, ਜੇਕਰ ਤੁਸੀਂ ਨਾਲ ਜੁੜੇ ਹੋਵੋਗੇ ਤਾਂ ਤੁਹਾਨੂੰ ਬੈਲ ਆਈਕਨ ਤੇ ਪ੍ਰੈਸ ਕੀਤਾ ਹੋਵੇ ਤਾਂ ਤੁਹਾਨੂੰ ਡੇਲੀ ਮਿਲਦੀਆਂ ਰਹਿਣਗੀਆਂ। ਸੋ ਦੋਸਤੋ, thanks for watching my this video. ਸਤਿ ਸ਼੍ਰੀ ਅਕਾਲ ਜੀ।